ਤਾਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੰਡੀਗੜ੍ਹ ਦੇ ਵਿੱਚ ਪਹੁੰਚ ਰਹੇ ਨੇ। ਨਵੇਂ ਕਾਨੂੰਨਾਂ ਨੂੰ ਲੈ ਕੇ ਅੱਜ ਉਹਨਾਂ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਤੇ ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ, ਸਿਕਿਉਰਿਟੀ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ। ਆਮ ਲੋਕਾਂ ਨੂੰ ਜਿਹੜਾ ਹੈਗਾ VIP ਜ਼ਰੂਰ ਆਉਂਦੇ ਨੇ, ਅੱਜ ਪ੍ਰਧਾਨ ਮੰਤਰੀ ਆ ਰਹੇ ਨੇ, ਜਿੱਥੇ ਲੋਕਾਂ ਨੂੰ ਸਹੂਲਤਾਂ ਲਈ ਆ ਰਹੇ ਨੇ, ਉੱਥੇ ਲੋਕ ਪਰੇਸ਼ਾਨ ਹੁੰਦੇ ਜ਼ਰੂਰ ਨਜ਼ਰ ਆ ਰਹੇ ਨੇ। ਦੇਖੋ, ਲੋਕਾਂ ਨੂੰ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਰੋਕਿਆ ਜਾ ਰਿਹਾ ਹੈਗਾ। ਤਾਂ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਡਿਊਟੀ ਤੇ ਵੀ ਜਾਣਾ ਸੀਗਾ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤਾਂ ਜ਼ਰੂਰ ਦੇਖੋ, ਬੱਚੇ ਵੀ ਨਾਲ ਨੇ। ਮੈਮ, ਕੀ ਨਾਮ ਹੈ ਤੇ ਕੀ ਗੱਲ ਹੋਈ ਹੈ, ਤੁਹਾਨੂੰ ਜਾਣ ਕਿਉਂ ਨਹੀਂ ਦੇ ਰਹੇ? ਮੈਮ, ਡਿਊਟੀ ਜਾ ਰਹੇ ਸੀਗੇ?
जी, ड्यूटी से आ रहे हैं सर अभी।
ਤੇ ਡਿਊਟੀ ਨਹੀਂ ਹੁਣ ਵਾਪਸ ਘਰ ਨਹੀਂ ਜਾ ਰਹੇ ਦੇ ਰਹੇ?
घर नहीं, इधर नहीं जाने दे रहे, उस रास्ते से जा रहे हैं।
ਕੀ ਕਹਿ ਰਹੇ ਨੇ, ਕੀ ਹੋਇਆ?
कह रहे हैं कि आप दूसरा रूट चेंज कीजिए, इधर से नहीं जा पाएंगे।
ਆਪ ਤੁਹਾਨੂੰ ਦੱਸਿਆ ਨਹੀਂ ਗਿਆ ਸੀਗਾ?
कहा है इतनी कहे नहीं, हम नहीं जाने देंगे कि आप दूसरा चेंज कीजिए।
ਅੱਛਾ, ਤਾਂ ਤੁਸੀਂ ਦੇਖ ਸਕਦੇ ਹੋ ਪੁਲਿਸ ਅਧਿਕਾਰੀਆਂ ਦੀ ਗੱਡੀਆਂ ਜ਼ਰੂਰ ਜਾਂਦੀਆਂ ਨਜ਼ਰ ਆ ਰਹੀਆਂ ਨੇ, ਚਾਹੇ ਵੱਡੇ ਅਧਿਕਾਰੀ ਨੇ ਨਾਲ, ਚਾਹੇ ਐਂਬੂਲੈਂਸ ਦੀ ਗੱਲ ਕਰ ਲਈਏ, ਪਰ ਆਮ ਲੋਕਾਂ ਨੂੰ ਜ਼ਰੂਰ ਖੱਜਲ ਖੁਆਰ ਹੋਣਾ ਪੈ ਰਿਹਾ ਹੈਗਾ। ਪੈਦਲ ਲੋਕਾਂ ਨੂੰ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਹੈਗਾ। ਔਰ ਦੂਸਰੇ ਪਾਸੇ ਗੱਲ ਕਰ ਲਈਏ, ਜਿਹੜੇ ਲੋਕ ਨੇ ਡਿਊਟੀ ਖਤਮ ਕਰਕੇ ਆ ਰਹੇ ਨੇ, ਤਾਂ ਜ਼ਰੂਰ ਉਹਨਾਂ ਨੂੰ ਵੀ ਜਿਹੜਾ ਰੋਕਿਆ ਜਾ ਰਿਹਾ ਹੈਗਾ। ਤਾਂ ਆਮ ਲੋਕ ਜਿਹੜੇ ਹੈਗੇ ਨੇ ਆਪਣੇ ਘਰਾਂ ਵੱਲ ਨੂੰ ਜਾ ਰਹੇ ਸੀਗੇ, ਉਹਨਾਂ ਨੂੰ ਵੀ ਉੱਥੇ ਰੋਕਿਆ ਗਿਆ ਹੈ। ਕਿ ਹੋਰ ਵੀ ਭਾਈ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਅੱਗੇ ਜਾਣਾ ਸੀ, ਘਰ ਹੈ ਤੁਹਾਡਾ ਅੱਗੇ?
ਭਾਜੀ, ਸਾਰੇ ਪਾਸੇ ਬਲੌਕ ਹੀ ਆ ਰੋਡ, ਕਿੱਧਰ ਵੀ, ਉੱਧਰ ਵੀ ਸੀਵਰੇਜ ਪੈ ਰਿਹਾ, ਇੱਧਰ ਇਹਨਾਂ ਨੇ ਸਾਰੇ ਰੋਡ ਬੰਦ ਕੀਤੇ ਹੋਏ ਆ। ਬੱਚਿਆਂ ਨੂੰ ਪਤਾ ਹੀ ਨਹੀਂ ਸੀਗਾ ਸਾਨੂੰ ਭਾਜੀ ਇਸ ਬਾਰੇ ਕੁਝ ਨਹੀਂ ਪਤਾ ਸੀਗਾ।
ਨਹੀਂ ਦੱਸਿਆ ਨਹੀਂ ਗਿਆ ਸੀਗਾ ਕਿ ਨਰਿੰਦਰ ਮੋਦੀ ਜਾ ਰਹੇ, ਤੇ ਹੁਣ ਜਾਣ ਨਹੀਂ ਦੇ ਰਹੇ ਹੈਗੇ,
ਕੁਝ ਨਹੀਂ ਵੀਰੇ, ਬੰਦ ਹੈ, ਸਾਰੇ ਬਲੌਕ ਕੀਤੇ ਹੋਏ ਆ ਰੋਡ।
ਫਿਰ ਜਾਓਗੇ ਕਿਵੇਂ ਹੁਣ?
ਪਤਾ ਨਹੀਂ, ਹੁਣ ਦੇਖਦੇ ਆ।
ਤਾਂ ਆਮ ਲੋਕ ਖੱਜਲ ਖੁਆਰ ਹੁੰਦੇ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਸਾਰੇ ਰਸਤੇ ਬੰਦ ਹੋਏ ਨੇ। ਕਿਸੇ ਪਾਸੇ ਤੁਸੀਂ ਕਹਿ ਸਕਦੇ, ਉਹਨਾਂ ਨੇ ਕਿਹਾ ਕਿ ਜਿਵੇਂ ਸੀਵਰੇਜ ਦੀ ਸਮੱਸਿਆ ਆ ਰਹੀ ਹੈ, ਦੂਜੇ ਪਾਸੇ ਇਹ ਜਿਹੜਾ ਰਸਤੇ ਨੇ ਸਾਰੇ ਬੰਦ ਕੀਤੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਆ ਰਹੇ ਨੇ ਆਪਣੇ ਘਰਾਂ ਵੱਲ ਨੂੰ ਜ਼ਰੂਰ ਜਾਣਾ ਹੈਗਾ, ਤਾਂ ਦਿੱਕਤ ਪਰੇਸ਼ਾਨੀ ਜ਼ਰੂਰ ਆ ਰਹੀ ਹੈ। ਤੇ ਪੁਲਿਸ ਕਰਮਚਾਰੀ ਨੇ ਜਿਹੜੇ ਆਪਣਾ ਕੰਮ ਕਰਦੇ ਜ਼ਰੂਰ ਆ ਰਹੇ ਨੇ, ਬੈਰੀਕੇਡ ਜ਼ਰੂਰ ਲੱਗੇ ਹੋਏ ਨੇ ਇੱਕ ਪਾਸੇ ਤੋਂ ਲੈ ਕੇ ਦੂਰ ਤੱਕ। ਦੇਖ ਸਕਦੇ ਹੋ ਤੁਸੀਂ ਜਿੱਥੇ ਨਰਿੰਦਰ ਮੋਦੀ ਦਾ ਪ੍ਰੋਗਰਾਮ ਹੈ, ਪ੍ਰਧਾਨ ਮੰਤਰੀ ਨੇ, ਤਾਂ ਉਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਪੂਰੇ ਦੂਰ ਤੱਕ ਜਿਹੜੀ ਇਹ ਰੋਡ ਤੁਹਾਨੂੰ ਖਾਲੀ ਦਿਖਾਈ ਦੇਵੇਗੀ। ਤਾਂ ਜਿੱਥੇ ਦੂਜੇ ਪਾਸੇ ਤੇ ਆਮ ਲੋਕਾਂ ਨੂੰ ਜ਼ਰੂਰ ਪਰੇਸ਼ਾਨੀ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਆਟੋ ਦੇ ਵਿੱਚ ਜਾ ਰਹੇ ਨੇ ਕਈ, ਤਾਂ ਸਟੂਡੈਂਟ ਵੀ ਸਾਨੂੰ ਪੁੱਛ ਕੇ ਗਏ ਨੇ ਕਿ ਜੀ ਅੱਜ ਛੁੱਟੀ ਸੀ ਤਾਂ ਸਾਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਹੈਗਾ। ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਅੱਗੇ ਕੋਈ ਪ੍ਰੋਗਰਾਮ ਸੀਗਾ, ਜਿਸ ਪ੍ਰੋਗਰਾਮ ਦੇ ਤਹਿਤ ਜਿਹੜਾ ਹੈਗਾ ਇਹ ਰੂਟ ਜਿਹੜਾ ਡਾਇਵਰਟ ਕੀਤਾ ਗਿਆ ਹੈਗਾ।
ਤਾਂ ਇਹ ਦੂਜੇ ਪਾਸੇ, ਪਰ ਕਈ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਇਹ ਰੂਟ ਜਿਹੜਾ ਡਿਵਰਟ ਕੀਤਾ ਗਿਆ ਹੈਗਾ। ਤਾਂ ਆਮ ਲੋਕ ਨੇ ਦੇਖੋ ਘਰ ਦੇ ਸਮਾਨ ਆ ਜਿਹੜਾ ਜਿਵੇਂ ਸਿਲੰਡਰ ਘਰੇ ਖਤਮ ਹੋਇਆ ਹੋਣਾ ਜਾਂ ਉਹ ਲੈ ਕੇ ਜ਼ਰੂਰ ਜਾ ਰਹੇ ਨੇ ਰਸਤਾ। ਮੈਮ, ਕਿਹੜੇ ਪਾਸੇ ਜਾ ਰਹੇ ਸੀਗੇ?
ਕਾਂਸਾ ਇੱਥੇ ਜਾਣਾ ਜੀ ਨਵੇਂ ਘਰੋਂ।
ਤੇ ਜਾਣ ਨਹੀਂ ਦੇ ਰਹੇ?
ਨਹੀਂ ਜੀ, ਪਹਿਲਾਂ ਵੀ ਉੱਧਰ ਨੂੰ ਘੁੰਮ ਕੇ ਆਈ ਹਾਂ ਜੀ ਬਹੁਤ ਜ਼ਿਆਦਾ, ਤੇ ਹੁਣ ਫੇਰ ਇੱਧਰ ਨੂੰ ਘੁੰਮ ਕੇ ਜਾਣਾ ਪੈਣਾ, ਦੱਸੋ।
ਕੀ ਕਹਿ ਰਹੇ ਨੇ? ਪਰੇਸ਼ਾਨੀ ਹੋ ਰਹੀ ਹੈ ਜੀ?
ਬਹੁਤ ਜ਼ਿਆਦਾ ਜੀ।
ਤੇ ਕਹਿ ਰਹੇ ਨਰਿੰਦਰ ਮੋਦੀ ਆ ਰਹੇ ਨੇ ਨਵੇਂ ਕਾਨੂੰਨ, ਕੀ ਇਸ ਤਰ੍ਹਾਂ ਦਾ ਪ੍ਰੋਗਰਾਮ?
ਕਿਆ ਕਰੀਏ ਜੀ, ਨਰਿੰਦਰ ਮੋਦੀ ਕਿਆ ਕਰੂਗਾ? ਇੰਨੀ ਮਹਿੰਗਾਈ ਕਰੀ ਪਈ ਆ, ਸਾਰੀ ਚੀਜ਼ ਅੱਗ ਲੱਗੀ ਪਈ ਆ। ਮੈਂ ਸਿਲੰਡਰ ਉਹ ਮਹਿੰਗਾ ਜੀ, ਰਸੋਈ ਦਾ ਬੁਰਾ ਹਾਲ ਹੋਇਆ ਪਿਆ ਜੀ, ਕਿਆ ਕਰੂਗਾ ਬੰਦਾ? ਹਰੇਕ ਚੀਜ਼ ਮਹਿੰਗੀ ਹੈ ਜੀ। ਆਹ ਸਿਲੰਡਰ ਪਿੱਛੇ ਦੇ ਲਓ ਕਿੰਨਾ ਘੁੰਮਣਾ ਪੈ ਰਿਹਾ ਮੈਨੂੰ, ਦੱਸੋ। ਪਹਿਲਾਂ ਉੱਧਰ ਨੂੰ ਘੁੰਮ ਕੇ ਆਈ, ਫੇਰ ਹੁਣ ਇੱਧਰ ਨੂੰ ਘੁੰਮ ਕੇ ਜਾਓ ਕਹਿੰਦੇ, ਦੱਸੋ ਕਿੰਨਾ ਪਰੇਸ਼ਾਨੀ ਆ, ਦੱਸੋ।
ਇਹ ਮਹਿਲਾ ਨੇ ਦੇਖੋ ਘਰ ਦੇ,
ਚਲੋ ਆਉਣਾ ਆਪਣਾ ਜਿੱਧਰ ਨੂੰ ਮਰਜ਼ੀ ਜਾਵੇ ਆਵੇ, ਜਾਂ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਰਸਤੇ ਤਾਂ ਖੋਲ੍ਹਣੇ ਚਾਹੀਦੇ ਜੀ। ਬਹੁਤ ਦਿੱਕਤ ਹੈ ਜੀ।
ਤਾਂ ਵੱਡੀ ਦਿੱਕਤ ਆ। ਦੇਖੋ ਤੁਸੀਂ ਸਿਲੰਡਰ ਆ ਜਿਹੜਾ ਘਰ ਦਾ ਰੋਜ਼ ਦਾ ਜਿਹੜਾ ਰੋਟੀ ਪਾਣੀ ਬਣਾਉਣਾ ਹੁੰਦਾ ਤਾਂ ਉਹਦੇ ਵਾਸਤੇ ਸਿਲੰਡਰ ਲੈ ਕੇ ਜ਼ਰੂਰ ਪਹੁੰਚੇ ਹੋਏ ਨੇ, ਪਰ ਜਾ ਰਹੇ ਨੇ, ਪਰ ਰਸਤੇ ਬਲੌਕ ਕਰਕੇ ਵੱਡੀ ਪਰੇਸ਼ਾਨੀ ਜ਼ਰੂਰ ਆ ਰਹੀ ਹੈਗੀ ਆ। ਆਮ ਲੋਕ ਕਹਿ ਰਹੇ ਨੇ, ਦੂਜੇ ਪਾਸੇ ਮਹਿੰਗਾਈ ਦੀ ਵੱਡੀ ਗੱਲ ਕਰ ਰਹੇ।
ਚਾਰ ਸੈਕਟਰ ਉਹਦੀ ਘੁੰਮ ਕੇ ਜਾਣਾ ਪੈਣਾ ਜੀ, ਚਾਰ ਸੈਕਟਰ ਨੂੰ, ਦੱਸੋ। ਫਿਰ ਉੱਧਰ ਨੂੰ ਉੱਪਰ ਉੱਪਰ ਤੇ ਜਾਣਾ ਪੈਣਾ, ਦੱਸੋ ਕਿਆ ਕਰੀਏ।
ਉਹੀ ਹੈ ਨਾ, ਆਮ ਲੋਕਾਂ ਲਈ ਫਿਰ ਕੀ ਕਰ ਰਹੀਆਂ ਸਰਕਾਰਾਂ?
ਕੁਛ ਨਹੀਂ ਕਰਦੀ ਜੀ, ਕੁਛ ਵੀ ਨਹੀਂ, ਬਸ ਮਹਿੰਗਾਈ ਕਰੀ ਜਾਂਦੀ ਹੈ ਜੀ, ਬਸ ਮਹਿੰਗਾਈ ਨੇ ਪੱਟੇ ਚੱਕੇ ਪਏ ਬਹੁਤ ਜ਼ਿਆਦਾ ਜੀ, ਬੁਰਾ ਹਾਲ ਕਰਿਆ ਪਿਆ। ਘਰ ਦਾ ਖਰਚਾ ਹੀ ਨਹੀਂ ਮਾਣ, ਕਿੱਥੇ ਤੇ ਬੰਦਾ ਕਰੂਗਾ ਘਰ ਦਾ ਖਰਚਾ, ਦੱਸੋ। ਹਰੇਕ ਚੀਜ਼ ਅੱਗ ਲੱਗੀ ਪਈ, ਦਾਲਾਂ ਕਿਆ, ਸਬਜ਼ੀਆਂ ਕਿਆ, ਹਰੇਕ ਚੀਜ਼ ਮਹਿੰਗੀ ਹੋਈ ਪਈ ਹੈ ਜੀ ਬਹੁਤ ਜ਼ਿਆਦਾ।
ਤਾਂ ਮਹਿੰਗਾਈ ਨੂੰ ਲੈ ਕੇ ਜ਼ਰੂਰ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਨੇ ਜ਼ਰੂਰ ਲੱਗਦੇ ਨਜ਼ਰ ਆ ਰਹੇ ਨੇ ਤੇ ਰਸਤੇ ਬਾਰੇ ਕਈ ਲੋਕਾਂ ਨੂੰ ਨਹੀਂ ਵੀ ਦੱਸਿਆ ਗਿਆ ਸੀਗਾ, ਸ਼ਾਇਦ ਉਹਨਾਂ ਨੂੰ ਧਿਆਨ 'ਚ ਨਹੀਂ ਸੀਗਾ, ਜਿਹਦੇ ਕਰਕੇ ਪਰੇਸ਼ਾਨੀ ਜ਼ਰੂਰ ਆ ਰਹੀ ਹੈਗੀ ਆ। ਇਹ ਆਮ ਲੋਕ ਨੇ ਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ VIP ਜ਼ਰੂਰ ਲੰਘਦੇ ਨਜ਼ਰ ਆ ਰਹੇ ਨੇ ਕਿ ਲੰਘ ਰਹੇ ਨੇ ਦੂਜੇ ਪਾਸੇ ਤੇ, ਪਰ ਆਮ ਲੋਕਾਂ ਨੂੰ ਵੱਡੀ ਪਰੇਸ਼ਾਨੀ ਹੈ ਕਿਉਂਕਿ ਕਹਿ ਰਹੇ ਨੇ ਕਿ ਸਾਨੂੰ ਨਹੀਂ ਦੱਸਿਆ ਗਿਆ। ਜਿਵੇਂ ਇੱਕ ਮਹਿਲਾ ਆਈ ਹੈ, ਸਿਲੰਡਰ ਲੈ ਕੇ ਜਾ ਰਹੀ ਸੀਗੀ ਤਾਂ ਉਹਨੂੰ ਪਰੇਸ਼ਾਨੀ ਜ਼ਰੂਰ ਆਈ ਸੀ ਕਿਉਂਕਿ ਸਾਨੂੰ ਕਹਿੰਦੀ ਉੱਪਰ ਦੀ ਘੁੰਮ ਕੇ ਆਉਣਾ ਪੈਣਾ। ਇੱਕ ਸਰਦਾਰ ਜੀ ਸੀਗੇ ਨਾਲ, ਉਹਨਾਂ ਦੀ ਬੇਟੀ ਬੈਠੀ ਸੀ ਸ਼ਾਇਦ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਦੂਸਰੇ ਪਾਸੇ ਸੀਵਰੇਜ ਪੱਟਿਆ ਹੋਇਆ, ਰਸਤੇ ਬਲੌਕ ਕੀਤੇ ਹੋਏ ਨੇ ਸਾਰੇ। ਤਾਂ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਆਪਣੇ ਪੁਖਤਾ ਪ੍ਰਬੰਧ ਨੇ, ਪਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਅਜਿਹੀਆਂ ਤਸਵੀਰਾਂ ਵੀ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿੱਥੇ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਘਰ ਜਾਣ ਤੱਕ ਪਰੇਸ਼ਾਨੀ ਹੋ ਰਹੀ ਹੈਗੀ ਹੈ। ਪਰ ਕੀ ਘਰੇ ਨਹੀਂ ਜਾਣ ਦਿੱਤਾ ਜਾ ਰਿਹਾ ਪੁਲਿਸ ਵੱਲੋਂ, ਤਾਂ ਇਹ ਵੀ ਸਵਾਲ ਹੈ। ਤੇ ਦੂਸਰੇ ਪਾਸੇ ਨਰਿੰਦਰ ਮੋਦੀ ਜ਼ਰੂਰ ਆ ਰਹੇ ਨੇ, ਪਰ ਆਮ ਲੋਕਾਂ ਦੀ ਜਨਤਾ ਦੀ ਜਿਵੇਂ ਮਹਿਲਾ ਉਹਨਾਂ ਨੇ ਕਿਹਾ ਹੈ ਕਿ ਮਹਿੰਗਾਈ ਦੇ ਉੱਪਰ ਵੱਡੇ ਸਵਾਲ ਨੇ, ਕਿਉਂਕਿ ਘਰ ਦਾ ਰਾਸ਼ਨ ਬੰਦਾ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ, ਮਹਿੰਗਾਈ ਜ਼ਰੂਰ ਹੋ ਰਹੀ ਹੈਗੀ ਆ, ਆਮ ਲੋਕਾਂ ਨੂੰ ਲੰਘਣ ਦੀ ਪਰੇਸ਼ਾਨੀ ਜ਼ਰੂਰ ਹੋ ਰਹੀ ਹੈ। ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਦਿਖਾਉਂਦੇ ਰਹੋ ਕਿ ਕਿਸ ਤਰ੍ਹਾਂ ਸਕੂਲ ਦੇ ਬੱਚੇ ਜਿਹੜੇ ਆਪਣੇ ਘਰ ਨੂੰ ਜਾ ਰਹੇ ਨੇ, ਲੋਕ ਨੇ ਜਿਹੜੇ ਲੰਘਦੇ ਨੇ, ਉਹਨਾਂ ਨੇ ਰਸਤਾ ਜ਼ਰੂਰ ਬੰਦ ਕੀਤਾ ਇੱਕ ਪਾਸੇ ਤੋਂ ਦੂਸਰਾ ਪਾਸੇ ਤੋਂ। ਤਾਂ ਮੇਰੇ ਸਾਥੀ ਨੂੰ ਕਹੂੰਗਾ ਦੂਸਰੇ ਪਾਸੇ ਵੀ ਉਹ ਰੋਡ ਦਿਖਾਈ ਜਾਵੇ। ਬਿਲਕੁਲ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੌਂਕ ਹੈਗਾ ਜਿੱਥੇ ਜਿਹੜਾ ਰਸਤਾ ਪੂਰਾ ਬੰਦ ਕੀਤਾ ਹੋਇਆ। ਇੱਧਰ ਜਿਹੜੇ ਲੋਕ ਨੇ ਆਮ ਰੋਜ਼ਮਰਰਾ ਦੀ ਤਰ੍ਹਾਂ ਲੰਘਦੇ ਨੇ, ਕਿਉਂਕਿ ਘਰ ਦਾ ਰਸਤਾ ਹੁੰਦਾ ਤਾਂ ਲੰਘਣਾ ਜ਼ਰੂਰ ਹੁੰਦਾ ਬੰਦਿਆਂ ਨੇ, ਤਾਂ ਉੱਥੇ ਪਰੇਸ਼ਾਨੀਆਂ ਜ਼ਰੂਰ ਆ ਰਹੀਆਂ ਨੇ। ਤਾਂ ਅੱਗੇ ਕੁਝ ਮਹਿਲਾ ਜਾ ਰਹੀ ਸੀ, ਨਾਲ ਉਹਦਾ ਇੱਕ ਬੱਚਾ ਵੀ ਸੀਗਾ, ਜਿਸ ਤੋਂ ਬਾਅਦ ਪੁਲਿਸ ਕਰਮੀਆਂ ਵੱਲੋਂ ਉਹਨਾਂ ਨੂੰ ਰੋਕਿਆ ਜ਼ਰੂਰ ਗਿਆ ਹੈਗਾ। ਤਾਂ ਉਹ ਕਹਿ ਰਹੀ ਹੈ ਕਿ ਛੋਟੇ ਬੱਚੇ ਨੂੰ ਲੈ ਕੇ ਮੈਂ ਉਹ ਕਿੱਧਰ ਜਾਵਾਂ, ਆਟੋ ਵੀ ਨਹੀਂ ਮਿਲ ਰਿਹਾ ਸੀਗਾ, ਤਾਂ ਇਹ ਪਰੇਸ਼ਾਨੀ ਜ਼ਰੂਰ ਆ ਰਹੀ ਹੈ ਆਮ ਲੋਕਾਂ ਨੂੰ। ਪ੍ਰੋਗਰਾਮ ਜ਼ਰੂਰ ਹੋ ਰਹੇ ਨੇ।
ਤਾਂ ਦੂਸਰੇ ਪਾਸੇ ਮੈਂ ਇੱਕ ਬੋਰਡ ਦੀ ਨਜ਼ਰ ਜ਼ਰੂਰ ਮਰਵਾਉਣਾ ਚਾਹੂੰਗਾ। ਸਾਹਮਣੇ Secure Society Development India, Development India, Development India ਦੇ ਬੋਰਡ ਜ਼ਰੂਰ ਲੱਗੇ ਹੋਏ ਨੇ। Dedication successful implement of the new criminal laws of the nation. ਤੇ ਲਾਜ਼ ਦੇ ਰਿਲੇਟਡ ਜਿਹੜੀ ਹੈਗੀ ਆ ਜ਼ਰੂਰ ਇਸ ਦੀ ਕੀਤੀ ਜਾ ਰਹੀ ਹੈ ਕਿ ਨਵੇਂ ਕਾਨੂੰਨ ਬਣਾਏ ਗਏ ਨੇ, ਪਰ ਕਾਨੂੰਨ ਲੋਕਾਂ ਲਈ ਹੈ ਜਦ ਤੱਕ, ਪਰ ਜਿਹੜੀਆਂ ਪਰੇਸ਼ਾਨੀਆਂ ਨੇ ਉਸ ਦਾ ਹੱਲ ਕਿਵੇਂ ਨਿਕਲੇਗਾ? ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਦੂਸਰੇ ਪਾਸੇ ਨੂੰ ਲੰਘਾਇਆ ਜਾ ਰਿਹਾ ਹੈਗਾ। ਤਾਂ ਜ਼ਰੂਰ ਘੁੰਮ ਕੇ ਜਾਣਾ ਪੈਂਦਾ ਹੈਗਾ, ਪਰੇਸ਼ਾਨੀ ਜ਼ਰੂਰ ਆ ਰਹੀ ਹੈਗੀ ਆ। ਤਾਂ ਵੱਡੇ ਪ੍ਰੋਗਰਾਮ ਜ਼ਰੂਰ ਹੋ ਰਿਹਾ ਹੈਗਾ, ਪੁਲਿਸ ਅਧਿਕਾਰੀ ਜ਼ਰੂਰ ਖੜੇ ਨੇ ਆਪਣੇ ਡਿਊਟੀ ਤੇ, ਪਰ ਆਮ ਲੋਕ ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਹੈਗਾ, ਕਿਉਂਕਿ ਸਿਕਿਉਰਿਟੀ ਰੀਜ਼ਨ ਕਹਿ ਰਹੇ ਨੇ ਕਿ ਸਿਕਿਉਰਿਟੀ ਰੀਜ਼ਨ ਕਰਕੇ ਨਹੀਂ ਜਾਣ ਦਿੱਤਾ, ਪਰ ਆਮ ਲੋਕ ਕੀ ਕਰਨ? ਤਾਂ ਪਰੇਸ਼ਾਨੀਆਂ ਜ਼ਰੂਰ ਨੇ ਲੋਕਾਂ ਨੂੰ। ਤਾਂ ਹੁਣ ਦਿਖਾਉਂਦੇ ਰਵਾਂਗੇ ਤੁਹਾਨੂੰ ਤਸਵੀਰਾਂ ਕਿ ਹੋਰ ਕਿਹੜੇ ਕਿਹੜੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਧਰ ਨੂੰ ਜਾਣਾ ਸੀ, ਕਿਹੜੇ ਪ੍ਰੋਗਰਾਮ ਦੇ ਤਹਿਤ ਉਹਨਾਂ ਨੂੰ ਨਹੀਂ ਪਤਾ ਸੀ ਜਾਂ ਕਿਉਂ ਨਹੀਂ ਰੋਕਿਆ ਗਿਆ ਹੈਗਾ, ਕਾਰਨ ਸਵਾਲ ਜ਼ਰੂਰ ਵੱਡੇ ਨੇ। ਤਾਂ ਸਰਦਾਰ ਜੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਏ ਹੋਏ ਨੇ, ਉਹਨਾਂ ਨੇ ਸ਼ਾਇਦ ਅੱਗੇ ਜਾਣਾ ਸੀਗਾ।
ਉੱਥੇ ਡੈਥ ਹੀ ਹੋ ਗਈ, ਕਿੱਧਰੋਂ ਜਾਈਏ ਫਿਰ?
ਭਾਜੀ ਕਿੱਧਰ ਜਾਣਾ ਸੀ?
ਅਸੀਂ ਨਵੇਂ ਗਾਉਂ ਜਾਣਾ ਜੀ।
ਕੀ ਗੱਲ ਹੋ ਗਈ ਹੈ ਜੀ?
ਡੈਥ ਹੋ ਗਈ ਉੱਥੇ ਕਿਸੇ ਦੀ।
ਨਹੀਂ ਜਾਣ ਦੇ ਰਹੇ?
ਨੇ ਮਨਾ ਕੀਤਾ ਹੈ।
ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਜਿਵੇਂ ਜੀ?
ਬਿਲਕੁਲ ਹੋ ਰਹੀ, ਦੇਖੋ ਤੁਹਾਡੇ ਸਾਹਮਣੇ ਹੈ, ਬਿਲਕੁਲ ਰੋਡ ਖਾਲੀ ਪਏ ਨੇ।
ਨਰਿੰਦਰ ਮੋਦੀ ਆ ਰਹੇ ਨੇ, ਪਤਾ ਕੁਝ?
ਨਹੀਂ ਜੀ।
ਇਹ ਵੀ ਨਹੀਂ ਪਤਾ ਕਿਉਂ ਆ ਰਹੇ ਜੀ?
ਨਾ ਜੀ, ਇਹ ਵੀ ਨਹੀਂ ਪਤਾ ਜੀ।
ਰੋਜ਼ਮਰਰਾ ਦੇ ਕੰਮ ਲਈ ਰੂਟੀਨ ਦੀ ਤਰ੍ਹਾਂ ਲੰਘਦੇ ਹੋ ਤੁਸੀਂ ਇੱਥੇ?
ਨਹੀਂ, ਅਸੀਂ ਅੱਜ ਸਾਡੇ ਤੇ ਇੱਥੇ ਦੋਸਤ ਰਹਿੰਦੇ ਆ, ਉਹਦੀ ਮਿਸਿਸ ਡੈਥ ਹੋ ਗਈ, ਉੱਧਰ ਜਾ ਰਹੇ ਸੰਸਕਾਰ ਤੇ।
ਅੱਛਾ ਜੀ। ਤਾਂ ਉਹਨਾਂ ਦੇ ਕਿਸੇ ਮਿੱਤਰ ਦੀ ਜ਼ਰੂਰ ਇਸ ਦੀ ਜਿਹੜੀ ਡੈਥ ਹੋ ਗਈ ਸੀ, ਜਿਹਦੇ ਕਰਕੇ ਉਹਨਾਂ ਨੂੰ ਅੱਗੇ ਜਾਣਾ ਪੈ ਰਿਹਾ ਸੀ। ਪਰੇਸ਼ਾਨੀ ਜ਼ਰੂਰ ਆ ਰਹੀ ਹੈ। ਬੱਚੇ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਨੇ, ਸਕੂਲਾਂ ਦੇ ਆਪਣੇ ਹਸਪੀਟਲ ਤੋਂ ਆਏ ਨੇ, ਨਾਲ ਮਾਂ-ਬਾਪ ਨੂੰ ਜ਼ਰੂਰ ਚੱਕੇ ਹੋਏ ਨੇ, ਮੋਢਿਆਂ ਤੇ ਚੱਕੇ ਹੋਏ ਨੇ ਬੱਚਿਆਂ ਨੂੰ। ਪਰੇਸ਼ਾਨੀ ਜ਼ਰੂਰ ਆ ਰਹੀ ਹੈ ਆਮ ਲੋਕਾਂ ਨੂੰ। ਤਾਂ ਜ਼ਰੂਰ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ ਕਿਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨੇ। ਅੱਜ ਪ੍ਰੋਗਰਾਮ ਜ਼ਰੂਰ ਹੈ, ਪਰ ਲੋਕਾਂ ਨੂੰ ਜਿਹੜੀ ਆਮ ਲੋਕਾਂ ਨੂੰ ਪਰੇਸ਼ਾਨੀ ਜ਼ਰੂਰ ਆ ਰਹੀ ਹੈਗੀ ਆ ਇਸ ਦੇ ਵਿੱਚ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਰੈਗੂਲਰ ਸਾਂਝੀਆਂ ਕਰਦੀਆਂ ਰਵਾਂਗੇ। ਕੈਮਰਾ ਪਰਸਨ ਅਸ਼ਵਨੀ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air ਚੰਡੀਗੜ੍ਹ।